ਚੰਪਾ ਕੁਮਾਰੀ ਦੀ ਮਾਂ ਮਹਾਰਾਣੀ ਫੂਲ ਦੇ ਚੰਪਾ ਨੂੰ ਸਮਝਾਉਂਦੀ ਰਹੀ। ਜਦੋਂ ਉਹ ਨਾ ਮੰਨੀ ਤਾਂ ਫਿਰ ਗੋਲੀ ਭੇਜੀ ਆ ਦਰਬਾਰ ਵਿੱਚ, ਕਹਿੰਦੀ ਜਾ ਮਹਾਰਾਜਾ ਨੂੰ ਬੁਲਾ ਕੇ ਲਿਆ। ਆਓ ਅੱਗੇ ਸੁਣੀਏ। ਗੋਲੀ ਭੇਜ ਕੇ ਜੋਗੀ ਦੇ ਪਾਸ ਆਈ, ਅੱਗੇ ਰਾਗ ਰਸ ਕੁੰਬਲਾਂ ਗਾਵੰਦੀ ਹੈ। ਰਾਵਣ ਦੇਖ ਹਵਾਲ ਹੈਰਾਨ ਹੋਈ, ਗੱਲ ਕਿਸੇ ਦੀ ਮੂਲ ਨਾ ਭਾਵੰਦੀ ਹੈ। ਚੰਪਾ ਨਾਗਣੀ ਵਾਂਗ ਜੋ ਮੇਲਦੀ ਹੈ, ਰਾਣੀ ਪ੍ਰੇਮ ਨਾ ਬੀਨ ਬਜਾਵੰਦੀ ਹੈ। ਜਾਨੀ ਚੋਰ ਦੀ ਹੋ ਰਹੀ ਅੱਖ ਹੋਈ, ਚੰਪਾ ਸੀਸ ਨੂੰ ਜਦੋਂ ਹਲਾਵੰਦੀ ਹੈ। ਉਹ ਬੀਨ ਵੱਜਦੀ ਵੇਖ ਕੇ ਜੋਗੀਆਂ ਦੀ, ਬੀਨ ਵੱਜਦੀ ਵੇਖ ਕੇ ਜੋਗੀਆਂ ਦੀ, ਜ਼ਹਿਰੀ ਨਾਗਣੀ ਡੰਗ ਚਲਾਵੰਦੀ ਹੈ। ਤਿੰਨੇ ਰਾਣੀਆਂ ਦੇਖ ਕੇ ਮਸਤ ਹੋਈਆਂ, ਨਹੀਂ ਦੂਈ ਨੂੰ ਦੂਈ ਬੁਲਾਵੰਦੀ ਹੈ। ਮੱਖੀ ਆਈ ਮਠਿਆਈ ਦੇ ਖਾਵਣੇ ਨੂੰ, ਸਗੋਂ ਆਪਣੇ ਖੰਭ ਫਸਾਵੰਦੀ ਹੈ। ਤਿੰਨੇ ਰਾਣੀਆਂ ਬਾਲਕੀ ਜਾਣ ਚੌਥੀ, ਵਾਂਗ ਪੱਥਰਾਂ ਦੇ ਹੀ ਦਰਸਾਵੰਦੀ ਹੈ। ਅੱਖ ਚੌਹਾਂ ਦੀ ਹਿੱਲਦੀ ਮੂਲ ਹੈ ਨਾ, ਸਭ ਜੋਗੀ ਨੂੰ ਆਪ ਹੀ ਚਾਵੰਦੀ ਹੈ। ਸ਼ੋਰ ਪੈ ਗਿਆ ਜ਼ੋਰ ਸੇ ਮੰਦਰਾਂ ਮੇਂ, ਭਾਵੀ ਆਣ ਕੀ ਰੰਗ ਵਟਾਵੰਦੀ ਹੈ। ਮੋਮ ਗੋਲੀਆਂ ਹੋ ਗਈਆਂ ਬੈਠੀਆਂ ਹੀ, ਮੋਮ ਗੋਲੀਆਂ ਹੋ ਗਈਆਂ ਬੈਠੀਆਂ ਹੀ, ਰਾਵਣ ਗੁਰੂ ਨੂੰ ਪਈ ਮਨਾਵੰਦੀ ਹੈ। ਨਾਲ ਰਾਗ ਦੇ ਨਾਗ ਹੈ ਵਸ ਹੋਏ, ਰਾਣੀ ਦੁੱਧ ਨੂੰ ਪਈ ਪਲਾਵੰਦੀ ਹੈ। ਚੌਹਾਂ ਬੈਠੀਆਂ ਨੂੰ ਲਿਆ ਕੀਲ ਜੋਗੀ, ਸਬਕ ਇਸ਼ਕ ਦੇ ਪਈ ਪੜ੍ਹਾਵੰਦੀ ਹੈ। ਮਾਰੀ ਹੋਸ਼ ਤੇ ਜੋਸ਼ ਵਿੱਚ ਲਾਲ ਹੋਈ, ਸੀਨੇ ਲੱਗਣੇ ਨੂੰ ਚੰਪਾ ਚਾਵੰਦੀ ਹੈ। ਉਹ ਪਈ ਭਟਕਦੀ ਫਟਕਦੀ ਖੰਭ ਹੈ ਨਾ, ਪਈ ਭਟਕਦੀ ਫਟਕਦੀ ਖੰਭ ਹੈ ਨਾ, ਦਿਲੋਂ ਲਾਖ ਦਲੀਲ ਦੜਾਵੰਦੀ ਹੈ। ਚੰਪਾ ਉੱਠਣਾ ਚਾਹੇ ਕਿਸ਼ੋਰ ਚੰਦਾ, ਜਾਵੇ ਉੱਠਿਆ ਨਹੀਂ ਤਕਾਵੰਦੀ ਹੈ।
ਚੰਦਰ ਸੈਨ ਨੂੰ ਆਖਿਆ ਜਾਏ ਗੋਲੀ, ਹੱਥ ਜੋੜ ਕੇ ਅਰਜ਼ ਗੁਜ਼ਾਰ ਸਾਈਂ। ਮਹਾਰਾਣੀ ਨੇ ਸੱਦਿਆ ਮੰਦਰਾਂ ਮੇ, ਦਿਓ ਚੱਲ ਕੇ ਆਪ ਦੀਦਾਰ ਸਾਈਂ। ਲਾਲੀ ਉੱਡ ਕੇ ਮੁਖ ਸਫੈਦ ਹੋਇਆ, ਮੈਨੂੰ ਮੂਲ ਨਹੀਂ ਹੋਈ ਸਾਰ ਸਾਈਂ। ਹੁਣ ਦੇਰ ਦਾ ਰਾਜਿਆ ਕੰਮ ਹੈ ਨੀ, ਖਬਰ ਆਪ ਲੈ ਲੋ ਇੱਕ ਵਾਰ ਸਾਈਂ। ਜੋਗੀ ਗਏ ਨਹੀਂ ਗਈ ਹੈ ਮੌਤ ਕੋਈ, ਸੱਚ ਆਖਦੀ ਬਾਤ ਉਚਾਰ ਸਾਈਂ। ਘੜੀ ਇੱਕ ਨਾ ਗਏ ਜੇ ਆਪ ਉੱਥੇ, ਬੇੜਾ ਹੋਊਗਾ ਸਭ ਦਾ ਪਾਰ ਸਾਈਂ। ਸਭੇ ਗੋਲੀਆਂ ਬਾਂਦੀਆਂ ਗੁੰਮ ਹੋਈਆਂ, ਡੁੱਬ ਚੱਲੀਆਂ ਹੈ ਡੂੰਘੀ ਧਾਰ ਸਾਈਂ। ਬੀਨ ਵੱਜਦੀ ਜਦੋਂ ਹੈ ਮੰਦਰਾਂ ਮੇ, ਮਸਤ ਹੋ ਗਈਆਂ ਹੈ ਸੁਣਨਸਾਰ ਸਾਈਂ। ਔਖਾ ਦੱਸਣਾ ਖੋਲ ਕੇ ਹਾਲ ਸਾਰਾ, ਬੰਦ ਕਰੋ ਸ਼ਤਾਬ ਦਰਬਾਰ ਸਾਈਂ। ਬਸ ਕਿਸੇ ਦੇ ਕੋਈ ਨਾ ਗੱਲ ਰਾਜਾ, ਵਸ ਕਿਸੇ ਦੇ ਕੋਈ ਨਾ ਗੱਲ ਰਾਜਾ, ਜੋਰਾਵਰ ਭਾਰੀ ਹੋਣ ਹਾਰ ਸਾਈਂ। ਗੱਲ ਗੋਲੀ ਦੀ ਗੋਲੇ ਦੇ ਵਾਂਗ ਲੱਗੀ, ਰਾਮ ਹੋ ਗਿਆ ਖੁਸ਼ੀ ਵਸਾਰ ਸਾਈਂ। ਅੱਗੇ ਜਿਹੜੀ ਦਲੀਲ ਕਸ਼ੋਰ ਚੰਦਾ ਹੈ, ਜੋ ਜਾਵਣੇ ਨੂੰ ਆਪ ਤਿਆਰ ਸਾਈਂ। ਚੰਦਰ ਸੈਨ ਆਇਆ ਵਿੱਚ ਮੰਦਰਾਂ ਦੇ, ਦਿਲੋਂ ਲੱਖ ਦਲੀਲ ਉਠਾਵੰਦਾ ਹੈ। ਰਾਣੀ ਫੂਲ ਦੇ ਸੱਦ ਅਲੱਗ ਰਾਜੇ, ਹਾਲ ਖੋਲ ਕੇ ਦਿਲੋਂ ਸੁਣਾਵੰਦਾ ਹੈ। ਕਿਸ ਕਾਰਨੇ ਸੱਦਿਆ ਦੱਸ ਮੈਨੂੰ, ਚਿੱਤ ਪੁੱਛਣਾ ਬਾਤ ਨੂੰ ਚਾਹੁੰਦਾ ਹੈ। ਗੱਲਾਂ ਗੋਲੀ ਨੇ ਦੱਸੀਆਂ ਸਖਤ ਮੈਨੂੰ, ਸਖਤ ਮੈਨੂੰ, ਸਖਤ ਮੈਨੂੰ। ਗੱਲਾਂ ਗੋਲੀ ਨੇ ਦੱਸੀਆਂ ਸਖਤ ਮੈਨੂੰ, ਮੈਨੂੰ ਫਿਕਰ ਹੋਇਆ ਤੇਰੇ ਕਾਮ ਦਾ ਹੈ। ਤੈਨੂੰ ਹੋ ਗਿਆ ਕੰਮ ਕੀ ਐਸ ਵੇਲੇ, ਝੋਲਾ ਵਗਿਆ ਜਿਸ ਦਾ ਰਾਮ ਦਾ ਹੈ। ਤੈਨੂੰ ਹੋ ਗਿਆ ਕੰਮ ਕੀ ਐਸ ਵੇਲੇ, ਝੋਲਾ ਵੱਜਿਆ ਦਿਸਦਾ ਰਾਮ ਦਾ ਹੈ। ਦਿੱਤੀ ਭਿੱਛਿਆ ਦੱਸ ਕੀ ਜੋਗੀਆਂ ਨੂੰ, ਜੋਗੀ ਖਾਵੰਦੇ ਜੋ ਦਿਲ ਚਾਹੁੰਦਾ ਹੈ। ਜੇਕਰ ਬੋਲਿਆ ਕੋਈ ਜ਼ਬਾਨ ਵਿੱਚੋਂ, ਦਿਆਂ ਮਾਰ ਵੇਲਾ ਹੱਥੋਂ ਜਾਵੰਦਾ ਹੈ। ਸ਼ਿਵ ਰੂਪ ਜੋਗੀ ਰਾਣੀ ਪੂਜਣੇ ਨੂੰ, ਸੇਵਾ ਕਰ ਸਗੋਂ ਠਰ ਜਾਵੰਦਾ ਹੈ। ਚਰਨ ਪਕੜ ਕੇ ਭੁੱਲ ਬਖਸ਼ਾ ਰਾਣੀ, ਸਾਧ ਪੱਟ ਕੇ ਜੜਾਂ ਗਵਾਵੰਦਾ ਹੈ।
ਤੈਥੋਂ ਬੋਲਿਆ ਬੋਲ ਕਬੋਲ ਗਿਆ, ਤੇਰੇ ਨਾਲ ਕਿਸ਼ੋਰ ਬਖਸ਼ਾਵਦਾ ਹੈ। ਰਾਣੀ ਫੂਲ ਦੇ ਆਖਦੀ ਪਤੀ ਮੇਰੇ, ਕਹਾਂ ਝੂਠ ਸੌਗੰਧ ਹਜ਼ਾਰ ਹੈ ਜੀ। ਜਦੋਂ ਆਏ ਜੋਗੀ ਵਿੱਚ ਮੰਦਰਾਂ ਦੇ, ਚੰਪਾ ਡੁੱਲ ਗਈ ਦੇਖਦੇ ਸਾਰ ਹੈ ਜੀ। ਜੋਗੀ ਜਿਹੜਾ ਬਜਾਵਦਾ ਬੀਨ ਤਾਈਂ, ਕੰਨੀਂ ਜਿਸ ਦੇ ਸੋਨੇ ਦੀ ਤਾਰ ਹੈ ਜੀ। ਉਹਨੇ ਮੋਹ ਲਿਆ ਚੌਹਾਂ ਜੋ ਬੈਠੀਆਂ ਨੂੰ, ਦਿਲ ਬੰਨ੍ਹਦਾ ਨਹੀਂ ਕਰਾਰ ਹੈ ਜੀ। ਚੰਪਾ ਬਾਲਕੀ ਵੀ ਉਸ ਤੇ ਵਿਕ ਚੁੱਕੀ, ਅੱਗੇ ਮਾਲਕਾ ਤੇਰਾ ਅਖਤਿਆਰ ਹੈ ਜੀ। ਨਹੀਂ ਬਚਣਾ ਲਾਡਲੀ ਬਾਲਕੀ ਨੇ, ਜੋਗੀ ਗਿਆ ਜੇ ਪਤੀ ਸੁਧਾਰ ਹੈ ਜੀ। ਬੜੀ ਪੜੀ ਰਹੀ ਸਮਝਾਏ ਮੈਂ ਬਾਲਕੀ ਨੂੰ, ਬੜੀ ਰਹੀ ਸਮਝਾਏ ਮੈਂ ਬਾਲਕੀ ਨੂੰ, ਕਹਿੰਦੀ ਮਰੂੰਗੀ ਖਾਏ ਕਟਾਰ ਹੈ ਜੀ। ਇਸ ਬਾਤ ਮੈਂ ਕੋਈ ਵੀ ਸ਼ੱਕ ਹੈ ਨਾ, ਮਰ ਜਾਊਗੀ ਜਾਂਦਿਆਂ ਸਾਰ ਹੈ ਜੀ। ਉਹਦੇ ਵੱਸ ਨਾ ਕਾਮ ਨੇ ਤੀਰ ਕਸੇ, ਹੋਏ ਲੱਗ ਸਰੀਰ ਤੋਂ ਪਾਰ ਹੈ ਜੀ। ਐਸਾ ਦੇਖਣੇ ਵਿੱਚ ਨਾ ਰੂਪ ਆਇਆ, ਦਿਆ ਜੋਗੀ ਨੂੰ ਜਿਹੜਾ ਕਰਤਾਰ ਹੈ ਜੀ। ਐਸਾ ਦੇਖਣੇ ਵਿੱਚ ਨਾ ਰੂਪ ਆਇਆ, ਦਿੱਤਾ ਜੋਗੀ ਨੂੰ ਜਿਹੜਾ ਕਰਤਾਰ ਹੈ ਜੀ। ਨਾਲ ਅੱਖੀਆਂ ਕੱਢਦਾ ਕਾਲਜੇ ਨੂੰ, ਤਿੱਖੀ ਨੇਤਰਾਂ ਦੀ ਬੜੀ ਧਾਰ ਹੈ ਜੀ। ਉਹ ਦਿੱਤਾ ਹਾਲ ਸੁਣਾਏ ਕਿਸ਼ੋਰ ਚੰਦਾ, ਦਿੱਤਾ ਹਾਲ ਸੁਣਾਏ ਕਿਸ਼ੋਰ ਚੰਦਾ, ਚੰਪਾ ਜੀਵਣੇ ਤੋਂ ਆਵਾਜ਼ਾਰ ਹੈ ਜੀ।